ਬੇਨਤੀ ਕਰਾਂ ਹੁਣ ਸਰਦਾਰ ਬਲਵਿੰਦਰ ਸਿੰਘ ਨੂੰ ਕਿ ਆਪਾਂ ਆਪਣਾ ਪ੍ਰੋਗਰਾਮ, ਜੋ ਵਿਚਾਰਾਂ ਹੋਈਆਂ ਹਨ, ਉਹ ਸਾਰੀ ਸੰਗਤ ਨਾਲ ਸਾਂਝੀਆਂ ਕੀਤੀਆਂ ਜਾਣ। ਉਸ ਤੋਂ ਬਾਅਦ ਸਰਦਾਰ ਬੂਟਾ ਸਿੰਘ ਜੀ, ਕਾਰਜਕਾਰੀ ਪ੍ਰਧਾਨ ਯੂਨਾਈਟਿਡ ਅਕਾਲੀ ਦਲ, ਵਿਚਾਰ ਰੱਖਣਗੇ।
ਗੁਰੂ ਰੂਪ ਸੰਗਤ ਦੇ ਵਿੱਚ ਬੈਠੇ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਬਾਪੂ ਗੁਰਚਰਨ ਸਿੰਘ ਹੋਰਾਂ ਦੇ ਗ੍ਰਹਿ ਵਿਖੇ ਬੈਠ ਕੇ ਡਾਕਟਰ ਦਰਸ਼ਨਪਾਲ ਹੋਰਾਂ ਨੇ ਤੇ ਤਾਲਮੇਲ ਕਮੇਟੀ ਦੇ ਕੁਝ ਮੈਂਬਰਾਂ ਨੇ ਜਿਹੜਾ ਇੱਕ ਗੁਰਮਤਾ ਕੀਤਾ ਸੀ, ਅੱਜ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨੇ ਇੱਕ ਬਹੁਤ ਹੀ ਸੋਹਣਾ ਮੋੜ ਕੱਟਿਆ। ਮੈਂ ਦੇਖ ਰਿਹਾ ਕਿ ਮੁੱਖ ਤੌਰ ਦੇ ਉੱਤੇ ਦੋ ਧਿਰਾਂ ਦੇ ਵਿੱਚ ਵੱਡੀ ਲੜਾਈ ਲੜ ਰਹੀਆਂ ਕਿਸਾਨ ਜਥੇਬੰਦੀਆਂ, ਐਸਕੇਐਮ ਦੇ ਵਿੱਚੋਂ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਤੇ ਡਾਕਟਰ ਦਰਸ਼ਨਪਾਲ ਜੀ ਬੈਠੇ ਹੈ ਔਰ ਇਸੇ ਤਰ੍ਹਾਂ ਗੈਰ ਸਿਆਸੀ ਜਥੇਬੰਦੀਆਂ ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਲੰਬੀ ਲੜਾਈ ਲੜੀ ਹੈ ਤੇ ਅਜੇ ਵੀ ਜਾਰੀ ਹੈ, ਉਹਨਾਂ ਦੇ ਵਿੱਚੋਂ ਸਤਨਾਮ ਸਿੰਘ ਜੀ ਬਹਿਰੂ, ਸਰਦਾਰ ਸੁਰਜੀਤ ਸਿੰਘ ਜੀ ਫੂਲ ਤੇ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਉਹਨਾਂ ਦੇ ਨੁਮਾਇੰਦੇ ਪਹੁੰਚੇ। ਸੋ ਜਿਸ ਤਰ੍ਹਾਂ ਹਾਥੀ ਦੀ ਪੈੜ ਥੱਲੇ ਸਾਰਾ ਕੁਝ ਆ ਜਾਂਦਾ ਹੈ, ਉਸੇ ਤਰ੍ਹਾਂ ਮੈਂ ਸਮਝਦਾ ਕਿ ਅੱਜ ਇਸ ਮੀਟਿੰਗ ਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਹਾਜ਼ਰੀ ਲੱਗ ਗਈ। ਦੂਜੀ ਬੇਨਤੀ ਇਹ ਹੈ ਕਿ ਪੰਥਕ ਸ਼ਖਸੀਅਤਾਂ ਜਿਹੜੀਆਂ ਅੱਜ ਇੱਥੇ ਬਿਰਾਜਮਾਨ ਨੇ, ਉਹਨਾਂ ਦੀ ਆਮਦ ਦੇ ਨਾਲ ਇਸ ਸਮੁੱਚੀ ਬੈਠਕ ਨੂੰ ਬਹੁਤ ਵੱਡਾ ਬਲ ਜਿਹੜਾ ਹੈਗਾ ਮਿਲਿਆ। ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਸਿੱਖੀ ਤੇ ਪੰਥ ਉਸੇ ਤਰ੍ਹਾਂ ਪਿਆ ਹੈ ਜਿਵੇਂ ਦੁੱਧ ਦੇ ਵਿੱਚ ਮੱਖਣ ਹੁੰਦਾ ਹੈ। ਸੋ ਜਿਹੜੀ ਗੱਲ ਅੱਜ ਇੱਥੇ ਆਪਾਂ ਜਿਸ ਗੱਲ ਵੱਲ ਅੱਗੇ ਵਧ ਰਹੇ ਹਾਂ, ਅਸੀਂ ਤਾਲਮੇਲ ਕਮੇਟੀ ਵੱਲੋਂ ਇੱਕ ਬੇਨਤੀ ਦੇ ਰੂਪ ਦੇ ਵਿੱਚ ਲਗਭਗ ਸਾਰੀਆਂ ਉਹੀ ਗੱਲਾਂ ਲਿਖੀਆਂ ਜਿਹੜੀਆਂ ਗੱਲਾਂ ਇੱਥੇ ਸੁਝਾਅ ਦੇ ਰੂਪ ਵਿੱਚ ਸਾਹਮਣੇ ਆਈਆਂ। ਸਭ ਤੋਂ ਪਹਿਲੀ ਗੱਲ ਕਿ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਨੂੰ ਇੱਕ ਜਨ ਅੰਦੋਲਨ ਬਣਾਉਣ ਵਾਸਤੇ ਹਰ ਤਹਿਸੀਲ ਪੱਧਰ ਦੇ ਉੱਤੇ ਇੱਕ ਗੁਰੂ ਘਰ ਨੂੰ ਮੋਰਚੇ ਦਾ ਇੱਕ ਸਬ ਸੈਂਟਰ ਦੇ ਤੌਰ ਦੇ ਉੱਤੇ ਸ਼ਨਾਖਤ ਕਰਕੇ ਉੱਥੇ ਸਰਗਰਮੀਆਂ ਕੀਤੀਆਂ ਜਾਣਗੀਆਂ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਆਗੂ ਸਹਿਬਾਨਾਂ ਤੋਂ, ਪੰਜਾਬ ਪੱਧਰ ਦੇ ਆਗੂ ਸਹਿਬਾਨਾਂ ਤੋਂ ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚ, ਬਲਾਕਾਂ 'ਚ ਜਿੰਨੀ ਵੀ ਉਹਨਾਂ ਦੀ ਤਾਕਤ ਹੈ, ਉਹਨਾਂ ਦੇ ਆਗੂਆਂ ਦੇ ਸਿਰਨਾਵੇਂ ਲਏ ਜਾਣਗੇ। ਔਰ ਜਿਸ ਤਰ੍ਹਾਂ ਇੱਥੇ ਡਾਕਟਰ ਸਾਹਿਬ ਨੇ ਸੁਝਾਅ ਦਿੱਤਾ ਹੈ, ਉਹ ਅਸੀਂ ਇਸ ਚਿੱਠੀ ਦੇ ਵਿੱਚ ਲਿਖਿਆ ਵੀ ਹੈ ਕਿ ਇੱਕ ਹਫ਼ਤਾ ਲਾ ਕੇ ਇੱਕ ਤਰੀਕ ਤੋਂ ਪੰਜ ਸੱਤ ਤਰੀਕ ਤੱਕ ਉਹ ਸਾਰੇ ਸਿਰਨਾਵੇਂ ਬਲਾਕ ਪ੍ਰਧਾਨਾਂ ਦੇ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਤਹਿਸੀਲ ਪੱਧਰ ਦੇ ਉੱਤੇ ਕਮੇਟੀਆਂ ਬਣਾ ਕੇ ਗੁਰੂ ਘਰਾਂ ਦੇ ਵਿੱਚ ਉਹ ਦੇ ਦਿੱਤੇ ਜਾਣਗੇ, ਤਾਂ ਕਿ ਉਹ ਆਪਸੀ ਤਾਲਮੇਲ ਜਿਹੜਾ ਹੈਗਾ ਕਰ ਲੈਣ। ਔਰ ਇਹਦੇ ਵਿੱਚ ਵੱਡੀ ਭੂਮਿਕਾ ਮੈਂ ਸਮਝਦਾ ਇੱਕ ਵੱਡੀ ਧਿਰ ਦੇ ਤੌਰ ਤੇ ਸਾਡੇ ਧਾਰਮਿਕ ਆਗੂਆਂ ਨੂੰ ਨਿਭਾਉਣੀ ਚਾਹੀਦੀ ਹੈ। ਜਿਸ ਖੇਤਰ ਦੇ ਵਿੱਚ ਵੀ ਉਹਨਾਂ ਦੇ ਸੰਪਰਕ ਨੇ, ਜਿਸ ਖੇਤਰ ਦੇ ਵਿੱਚ ਵੀ ਉਹਨਾਂ ਦਾ ਪ੍ਰਭਾਵ ਹੈ, ਉੱਥੇ ਉਹਨਾਂ ਨੂੰ ਅੱਗੇ ਹੋ ਕੇ ਕਿਸਾਨ ਜਥੇਬੰਦੀਆਂ ਦੇ ਉਹ ਸਰਨਾਮੇ ਆ ਜਿਹੜੇ ਉਹ ਸਾਂਝੇ ਕਰਨੇ ਚਾਹੀਦੇ ਆ ਤੇ ਉਹਨਾਂ ਦੀਆਂ ਮੀਟਿੰਗਾਂ ਤਹਿਸੀਲ ਪੱਧਰ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਕਰਨੀਆਂ ਚਾਹੀਦੀਆਂ। ਸੋ ਇੱਕ ਸੁਝਾਅ ਵੀ ਹੈ ਔਰ ਜਥੇਦਾਰ ਸਾਹਿਬ ਵੱਲੋਂ ਵੀ ਇਹ ਇੱਕ ਸੁਝਾਅ ਹੈ ਕਿ ਜਿੰਨਾ ਚਿਰ ਆਪਾਂ ਕੋਈ ਇੱਕ ਕਮੇਟੀ ਬਣਾ ਕੇ, ਇੱਕ ਸੁਪਰੀਮ ਕਮੇਟੀ ਕਹਿ ਲਓ, ਜਿਸ ਤਰ੍ਹਾਂ ਸਾਡੀ ਇੱਕ ਤਾਲਮੇਲ ਕਮੇਟੀ ਹੈ, ਉਸੇ ਤਰ੍ਹਾਂ ਸੰਤਾਂ ਮਹਾਂਪੁਰਸ਼ਾਂ ਦੀ ਜਿਨ੍ਹਾਂ ਦੇ ਨਾਮ ਵੱਡੇ ਨੇ ਤੇ ਕਿਸਾਨ ਆਗੂਆਂ ਦੀ ਜਿਨ੍ਹਾਂ ਨੇ ਪਿਛਲੇ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਵੱਡਾ ਕਾਰਜ ਕੀਤਾ ਹੈ, ਇੱਕ ਉਹਨਾਂ ਦੀ ਕਮੇਟੀ ਜਿਹੜੀ ਹੈਗੀ ਹੈ ਉਹ ਵੀ ਤਾਲਮੇਲ ਕਮੇਟੀ ਦੇ ਨਾਲ ਤਾਲਮੇਲ ਕਰਕੇ ਚੱਲੇ ਤਾਂ ਬਹੁਤ ਵਧੀਆ ਹੋਏਗਾ। ਸੋ ਮੈਂ ਤਾਲਮੇਲ ਕਮੇਟੀ ਵੱਲੋਂ ਅੱਜ ਉਹਨਾਂ ਇੱਥੇ ਪਹੁੰਚੇ ਸਾਰੇ ਆਗੂਆਂ ਨੂੰ ਤੇ ਪ੍ਰਮੁੱਖ ਸ਼ਖਸੀਅਤਾਂ ਨੂੰ, ਜਿਨ੍ਹਾਂ ਦੇ ਵਿੱਚ ਬਾਬਾ ਸੇਵਾ ਸਿੰਘ ਜੀ ਬੈਠੇ ਨੇ ਰਾਮਪੁਰ ਖੇੜੇ ਵਾਲੇ, ਸਿੰਘ ਸਾਹਿਬ ਜਥੇਦਾਰ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ ਬੈਠੇ ਨੇ, ਔਰ ਇਸੇ ਤਰ੍ਹਾਂ ਸਾਡੇ ਫਿਰੋਜ਼ਪੁਰ ਤੋਂ ਗੁਰਸੇਵਕ ਸਿੰਘ ਜੀ ਛੇਵੀਂ ਪਾਤਸ਼ਾਹੀ ਦੇ ਗੁਰੂ ਘਰ ਦੇ ਪ੍ਰਮੁੱਖ ਸੇਵਾਦਾਰ ਨੇ ਬਾਬਾ ਗੁਰਸੇਵਕ ਸਿੰਘ ਜੀ, ਉਹ ਬੈਠੇ ਨੇ। ਸੋ ਇਹ ਸਾਰੇ ਸੰਤ ਮਹਾਪੁਰਸ਼ ਨੇ ਜਿਹੜੇ ਇਹ ਬਕਾਇਦਾ ਮਹੀਨੇ 'ਚ ਇੱਕ ਅੱਧੀ ਮੀਟਿੰਗ ਦੇ ਵਿੱਚ ਇਕੱਠੇ ਹੋ ਕੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂਆਂ ਦੇ ਨਾਲ ਸਾਨੂੰ ਜੋ ਵੀ ਹੁਕਮ ਕਰਨਗੇ ਤਾਂ ਅਸੀਂ ਉਹਨੂੰ ਲੋਕ ਲਹਿਰ ਬਣਾਉਣ ਵਾਸਤੇ ਅੱਗੇ ਲਾਗੂ ਕਰਾਂਗੇ। ਸੋ ਮੈਂ ਜਿੰਨੀਆਂ ਬੇਨਤੀਆਂ ਕੀਤੀਆਂ ਨੇ ਕੌਮੀ ਇਨਸਾਫ ਮੋਰਚੇ ਦੇ ਸਬੰਧ ਦੇ ਵਿੱਚ, ਅੱਗੇ ਅੱਗੇ ਜਿਸ ਤਰ੍ਹਾਂ ਵੀ ਸੁਝਾਅ ਆਏ ਨੇ ਕਿ ਇਹਨੂੰ ਬਾਕੀ ਮੁੱਦਿਆਂ ਨੂੰ ਵੀ ਨਾਲ ਜੋੜਿਆ ਜਾਵੇ, ਉਹ ਇਹ ਸਾਡੀ ਸੁਪਰੀਮ ਕਮੇਟੀ ਜਿਸ ਤਰ੍ਹਾਂ ਵੀ ਕਹੇਗੀ ਅਸੀਂ ਮੰਨਾਂਗੇ। ਸੋ ਜੇਕਰ ਆਪਾਂ ਸਾਰੇ ਜਾਣੇ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਇਸ ਨੂੰ ਆਪਾਂ ਲੋਕ ਲਹਿਰ ਬਣਾਉਣਾ ਹੈ ਔਰ ਸਾਡੀਆਂ ਪ੍ਰਮੁੱਖ ਧਾਰਮਿਕ ਸ਼ਖਸੀਅਤਾਂ ਤੇ ਕਿਸਾਨ ਆਗੂ ਇਹ ਮਿਲ ਕੇ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਨੂੰ ਸੇਧ ਦੇਣ। ਜੇਕਰ ਆਪਾਂ ਇਸ ਗੱਲ ਦੇ ਨਾਲ ਸਹਿਮਤ ਹਾਂ ਤਾਂ ਮੈਂ ਜੈਕਾਰਾ ਛੱਡਾਂਗਾ ਤੇ ਦੋਵੇਂ ਹੱਥ ਖੜੇ ਕਰਕੇ ਤੁਸੀਂ ਪ੍ਰਵਾਨਗੀ ਦੇਣੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।